ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਇਤਿਹਾਸਕ ਗੁਰਦੁਆਰਾ ਨਾਨਕਸਰ ਸਾਹਿਬ ਦੇ ਦਰਸ਼ਨਾਂ ਲਈ ਆਏ ਹੋ। ਇਹ ਗੁਰਦੁਆਰਾ ਸਾਹਿਬ ਨੰਦੇੜ ਤੋਂ ਤਕਰੀਬਨ 8 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦ ਨੂੰ ਤਾਜ਼ਾ ਕਰਦਾ ਹੈ। ਜਦੋਂ ਆਪਾਂ ਦਰਬਾਰ ਸਾਹਿਬ ਦੇ ਬਾਹਰ ਤੋਂ ਪਰਿਕਰਮਾ ਕਰਦੇ ਹਾਂ, ਸੱਜੇ ਪਾਸੇ ਇੱਕ ਬੇਰੀ ਦੇ ਦਰਸ਼ਨ ਹੋਣਗੇ। ਇਸ ਬੇਰੀ ਥੱਲੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ 9 ਦਿਨ ਤੇ 9 ਘੜੀਆਂ ਵਿਸ਼ਰਾਮ ਕੀਤਾ ਸੀ, ਜਦੋਂ ਭਾਈ ਮਰਦਾਨਾ ਜੀ ਦੇ ਨਾਲ ਦੱਖਣ ਦੀ ਉਦਾਸੀ ਬਿਦਰ ਵੱਲ ਨੂੰ ਜਾ ਰਹੇ ਸਨ। ਬੇਰੀ ਥੱਲੇ ਸਤਿਗੁਰੂ ਜੀ ਬਿਰਾਜਮਾਨ ਸਨ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਮਹਾਰਾਜ ਜੀ, ਨੇੜੇ ਤੇੜੇ ਕਿਤੇ ਜਲ ਨਹੀਂ ਦਿਖਾਈ ਦੇ ਰਿਹਾ, ਲੱਗਦਾ ਇਸ ਧਰਤੀ ਤੇ ਜਲ ਦੀ ਬਹੁਤ ਘਾਟ ਹੈ। ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਹੁਕਮ ਕੀਤਾ, ਤੁਸੀਂ ਰੁਬਾਬ ਵਜਾਓ। ਜਿਵੇਂ ਹੀ ਰੁਬਾਬ ਵਜਾਇਆ, ਧਰਤੀ 'ਚੋਂ ਜਲ ਦਾ ਸੋਮਾ ਪ੍ਰਗਟ ਹੋਇਆ। ਭਾਈ ਮਰਦਾਨਾ ਜੀ ਨੇ ਜਲ ਛਕਿਆ ਤੇ ਦੱਸਿਆ, ਮਹਾਰਾਜ ਜੀ, ਜਲ ਬਹੁਤ ਮਿੱਠਾ ਹੈ। ਗੁਰੂ ਨਾਨਕ ਦੇਵ ਜੀ ਨੇ ਫਰਮਾਇਆ, ਇਹ ਧਰਤੀ ਦੇਵਤਿਆਂ ਦੀ ਹੈ, ਇਸ ਕਰਕੇ ਜਲ ਮਿੱਠਾ ਹੈ। ਆਪਸ ਵਿੱਚ ਬੈਠੇ ਬੇਰੀ ਥੱਲੇ ਬਚਨ ਬਿਲਾਸ ਕਰ ਰਹੇ ਸਨ। ਇੰਨੇ ਨੂੰ ਕੋਹੜੀ ਆਇਆ ਤੇ ਆ ਕੇ ਬੇਨਤੀ ਕੀਤੀ, ਸਤਿਗੁਰ ਜੀ, ਮਹਾਰਾਜ ਜੀ, ਜਿਵੇਂ ਆਪ ਜੀ ਦੇ ਮਿਹਰ ਸਦਕਾ ਇਸ ਧਰਤੀ ਨੂੰ ਜਲ ਦੀ ਦਾਤ ਮਿਲੀ ਹੈ, ਤੁਸੀਂ ਮੇਰਾ ਕੋਹੜ ਠੀਕ ਕਰੋ, ਮੈਂ ਬਹੁਤ ਦੁਖੀ ਹਾਂ, ਮੈਂ ਬਹੁਤ ਕਸ਼ਟ ਵਿੱਚ ਹਾਂ। ਗੁਰੂ ਨਾਨਕ ਦੇਵ ਜੀ ਨੇ ਉਸ ਜਲ ਦੇ ਸੋਮੇ ਨੂੰ ਉਸ ਕੋਹੜੀ ਦੇ ਨਾਲ, ਉਸ ਜਲ ਦੇ ਨਾਲ ਇਸ਼ਨਾਨ ਕਰਵਾਇਆ ਤੇ ਕੋਹੜੀ ਦਾ ਕੋਹੜ ਠੀਕ ਹੋ ਗਿਆ। ਜਦੋਂ ਕੋਹੜ ਠੀਕ ਹੋ ਗਿਆ, ਉਸ ਕੋਹੜੀ ਨੇ ਦੁਬਾਰਾ ਫੇਰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਮਹਾਨ ਬਖਸ਼ਿਸ਼, ਆਪ ਜੀ ਦੀ ਅਪਾਰ ਕਿਰਪਾ ਨਾਲ ਮੇਰਾ ਕੋਹੜ ਠੀਕ ਹੋ ਗਿਆ ਹੈ। ਹੁਣ ਤੁਸੀਂ ਇਸ ਜਲ ਦੇ ਸੋਮੇ ਨੂੰ ਸਰੋਵਰ ਦਾ ਵਰ ਦਿਓ, ਤਾਂ ਕਿ ਅੱਗੇ ਜਾ ਕੇ ਹੋਰ ਵੀ ਸੰਗਤਾਂ ਆਉਣਗੀਆਂ, ਉਹਨਾਂ ਦੇ ਵੀ ਦੁੱਖ ਕਸ਼ਟ ਕੱਟੇ ਜਾਣਗੇ। ਗੁਰੂ ਨਾਨਕ ਦੇਵ ਜੀ ਨੇ ਉਸ ਜਲ ਦੇ ਸੋਮੇ ਨੂੰ ਸਰੋਵਰ ਦਾ ਵਰ ਦਿੱਤਾ ਤੇ ਹੋਰ ਵੀ ਵਰ ਦਿੱਤੇ। ਸਤਿਗੁਰਾਂ ਨੇ ਫਰਮਾਇਆ, ਜਿਸ ਘਰ ਕੋਈ ਧੀ ਪੁੱਤ ਹੈ ਨਹੀਂ, ਦੁੱਖ ਕਸ਼ਟ ਹਨ, ਸੁੱਖ ਸ਼ਾਂਤੀ ਹੈ ਨਹੀਂ, ਉਹ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਸਰੋਵਰ ਚ ਆ ਕੇ ਇਸ਼ਨਾਨ ਕਰਨ, ਮੂਲ ਮੰਤਰ ਸਾਹਿਬ ਦਾ ਪਾਠ ਕਰਨ, ਅਰਦਾਸ ਬੇਨਤੀ ਕਰਾਉਣ, ਸੱਚੇ ਪਾਤਸ਼ਾਹ ਸਾਰੀਆਂ ਮਨੋਕਾਮਨਾ ਪੂਰੀਆਂ ਕਰਨਗੇ ਤੇ ਦੁੱਖ ਕਸ਼ਟ ਕੱਟੇ ਜਾਣਗੇ। ਇਸ ਸਰੋਵਰ ਦੀ ਇੱਕ ਹੋਰ ਵਿਸ਼ੇਸ਼ਤਾ ਹੈ, ਇਸ ਦਾ ਜਲ ਬਾਹਰੋਂ ਨਹੀਂ ਪਾਉਂਦੇ। ਜਿਹੜਾ ਜਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਪਾਰ ਕਿਰਪਾ ਨਾਲ ਸੋਮੇ ਰਾਹੀਂ ਧਰਤੀ ਚੋਂ ਪ੍ਰਗਟ ਹੋਇਆ ਸੀਗਾ, ਉਹੀ ਜਲ ਹਜੇ ਵੀ ਲਹਿਰਾਂ ਦੇ ਰੂਪ ਵਿੱਚ ਸਰੋਵਰ ਵਿੱਚ ਪੈ ਰਿਹਾ ਹੈ। ਬਹੁਤ ਸੰਗਤਾਂ ਹੁੰਮ ਹੁਮਾ ਕੇ ਗੁਰੂ ਘਰ ਦੇ ਦਰਸ਼ਨਾਂ ਲਈ ਤੇ ਪਵਿੱਤਰ ਸਰੋਵਰ ਦੇ ਠੰਡੇ ਜਲ 'ਚ ਇਸ਼ਨਾਨ ਕਰਨ ਲਈ ਪੁੱਜਦੀਆਂ ਹਨ। ਜਿਵੇਂ ਸਤਿਗੁਰਾਂ ਨੇ ਪਹਿਲਾਂ ਜਲ ਦੇ ਸੋਮੇ ਨੂੰ ਸਰੋਵਰ ਦਾ ਵਰ ਦਿੱਤਾ ਸੀਗਾ, ਸਭ ਤੋਂ ਪਹਿਲਾਂ ਸਰੋਵਰ ਤੇ ਦਰਬਾਰ ਸਾਹਿਬ ਦੀ ਸੇਵਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ। ਉਹਨਾਂ ਤੋਂ ਬਾਅਦ ਲੰਗਰ ਸਾਹਿਬ ਦੇ ਪਹਿਲੇ ਮੁਖੀ ਸੰਤ ਬਾਬਾ ਨਿਧਾਨ ਸਿੰਘ ਜੀ ਨੇ ਤੇ ਉਹਨਾਂ ਤੋਂ ਬਾਅਦ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਨੇ ਸਰੋਵਰ ਦੀ ਸੇਵਾ ਕਰਵਾਈ। ਮੌਜੂਦਾ ਮੁਖੀ ਸੰਤ ਬਾਬਾ ਨਰਿੰਦਰ ਸਿੰਘ ਤੇ ਸੰਤ ਬਾਬਾ ਬਲਵਿੰਦਰ ਸਿੰਘ ਸੇਵਾ ਕਰਵਾ ਰਹੇ ਹਨ। ਗੁਰੂ ਘਰ ਦੀਆਂ ਸਾਰੀਆਂ ਸੇਵਾਵਾਂ ਤੇ ਕਾਰ ਸੇਵਾ ਸ੍ਰੀ ਗੁਰੂ ਨਾਨਕ ਦੀ ਅਪਾਰ ਕਿਰਪਾ ਨਾਲ ਚੜ੍ਹਦੀ ਕਲਾ ਚੱਲ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।